ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਆਪੋ ਆਪਣੇ ਘਰਾਂ ਦੇ ਵਿੱਚ ਸੇਫ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਹੋਵੋਗੇ। ਤੇ ਤਿਆਰ ਹੋ ਗਏ ਸਾਰੇ ਫੈਮਿਲੀ ਮੈਂਬਰ ਤੇ ਅੱਜ ਚੱਲੇ ਆ ਰਿਸੈਪਸ਼ਨ ਤੇ। ਤੁਹਾਨੂੰ ਪਤਾ ਹੈ ਜਿਵੇਂ ਪਿੱਛੇ ਅਸੀਂ ਵਿਆਹ 'ਚ ਆਏ ਵੇ ਆ, ਠੀਕ ਆ ਜੀ। ਤੇ ਆਹ ਮਿਲੋ ਜੀ ਇੱਧਰ ਪਹਿਲਾਂ ਬੀਬੀਆਂ ਭੈਣਾਂ ਨੂੰ ਦੋਵਾਂ ਨੂੰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਹ ਛੋਟੀ ਬੀਬੀਆਂ ਭੈਣਾਂ,
ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਆਹ ਸਾਡਾ ਸ਼ਾਂਜੂ ਪੁੱਤ, ਤੇ ਆਹ ਮਿਲੋ ਜੀ ਇੱਧਰ ਦੋਏ ਜਣੇ।
ਤੁਹਾਨੂੰ ਸਾਰਿਆਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਮੈਂਟ ਕਰਕੇ ਦੱਸਿਓ ਵੀ ਟੌਰ ਕਿਵੇਂ ਆ ਮੁੰਡਿਆਂ ਦੀ,
ਜੋਤੋ ਉਹ ਤੇ ਰੱਖੀ ਪੁੱਤ।
ਟੌਰਾਂ ਨੇ।
ਫੜ ਹੁਣ ਆ ਲੈ।
ਤੇ ਇੱਕ ਬੰਦਾ ਇਹਦਾ ਫੋਨ ਆ ਗਿਆ ਸਾਡੇ ਦਾ ਫੈਮਿਲੀ ਮੈਂਬਰ ਦਾ, ਉਹ ਫੋਨ ਸੁਣਨ ਗਏ ਆ, ਉਹ ਵੀ ਆ ਜਾਵੇ ਫਿਰ ਮਿਲਾਉਂਦੇ ਤੁਹਾਨੂੰ ਉਹਨਾਂ ਗੱਲ ਵੀ। ਲਓ ਜੀ ਫੈਮਿਲੀ ਮੈਂਬਰ ਇੱਕ ਹੋਰ ਆ ਗਿਆ ਸਾਡਾ ਜਿਹਦਾ ਫੋਨ ਆਇਆ ਤਾਂ ਮਿਲੋ ਜੀ ਡਾਕਟਰ ਗੁਲਾਟੀ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਜੀ ਮੇਰੇ ਕੰਨੀ ਤੇ ਸਾਰਿਆਂ ਨੂੰ।
ਟੌਰ ਦੱਸਿਓ ਤੁਸੀਂ ਡਾਕਟਰ ਸਾਹਿਬ ਦੀ ਕਿਵੇਂ ਆ।
ਅੱਜ ਤਾਂ ਮੈਂ ਪੂਰਾ ਡਾਕਟਰ ਆ ਐਨ ਹੈਵੀ ਹੈਵੀ ਡਾਕਟਰ।
ਇੱਧਰ ਨਾਲੇ ਨਿਆਣਿਆਂ ਦੀ ਟੌਰ ਦੱਸਿਓ ਜੀ, ਨਾਲੇ ਮੇਰੀ ਟੌਰ ਦੱਸਿਓ। ਇੱਧਰ ਬੀਬੀਆਂ ਭੈਣਾਂ ਦਾ ਹਜੇ ਲੋਟ ਨਹੀਂ ਆਉਂਦਾ। ਚਲੋ ਜੀ ਫਿਰ ਮਿਲਦੇ ਹਾਂ ਹੁਣ ਉੱਥੇ ਜਾ ਕੇ। ਲਓ ਜੀ ਪਹੁੰਚ ਚੁੱਕੇ ਆ ਆਪਣੀ ਲੋਕੇਸ਼ਨ ਤੇ ਜਿੱਥੇ ਪਹੁੰਚਣਾ, ਵੈਸਟਵੁੱਡ। ਉਹ ਦੇਖੋ ਜੀ ਸਾਹਮਣੇ ਵੈਸਟਵੁੱਡ ਹੋਟਲ ਆ ਤੇ ਆ ਐਂਟਰਸ ਗੇਟ ਆ। ਚਲੋ ਜੀ ਚੱਲਦੇ ਆ ਅੰਦਰ, ਫਿਰ ਦੇਖਦੇ ਆ ਅੰਦਰ ਦਾ ਰੌਣਕ ਮੇਲਾ। ਆਹ ਦੇਖੋ ਜੀ ਸਭ ਤੋਂ ਪਹਿਲਾਂ ਐਂਟਰ ਹੁੰਦੀ ਸਾਰ ਫੋਟੋ ਵਿਆਹ ਵਾਲੇ ਮੁੰਡੇ ਦੀ, ਤੇ ਡੈਕੋਰੇਸ਼ਨ ਬੜੀ ਵਧੀਆ ਜੀ।
ਵਿਆਹ ਵਾਲੇ ਮੁੰਡੇ।
ਤੇ ਇੱਧਰ ਫੋਟੋ ਸ਼ੂਟ ਚੱਲ ਰਿਹਾ ਪੂਰਾ ਐ ਜ਼ੋਰਾਂ ਸ਼ੋਰਾਂ ਤੇ। ਲਓ ਜੀ ਰਿਸੈਪਸ਼ਨ ਤੇ ਗਏ ਸੀ ਤੇ ਜਾਂਦੀ ਸਾਰ ਘੜੀ ਘੰਟਾ ਬੈਠੇ ਤੇ ਉਹ ਤੋਂ ਬਾਅਦ ਮੇਰੀ ਜਾੜ ਲੱਗ ਗਈ ਦਰਦ ਕਰਨ, ਬਹੁਤ ਬੁਰਾ ਹਾਲ ਹੋਇਆ, ਦਰਦ ਹੋਇਆ। ਇਸ ਕਰਕੇ ਫਿਰ ਸਾਨੂੰ ਵਿੱਚੇ ਆਉਣਾ ਪੈ ਗਿਆ, ਕਿਉਂਕਿ ਇੱਧਰਲੀ ਜਾੜ ਡਾਕਟਰ ਨੂੰ ਚੈੱਕ ਕਰਾਈ ਆ, ਉਹ ਫ੍ਰੈਕਚਰ ਹੋ ਗਈ ਵੀ ਆ, ਦੋ ਟੋਟੇ ਹੋ ਗਏ ਉਹਦੇ, ਅਤੇ ਉਹ ਹਿਲਦੀ ਆ ਜਦੋਂ ਕੋਈ ਚੀਜ਼ ਥੱਲੇ ਆਉਂਦੀ ਆ ਚੱਬਦੇ ਆ ਤਾਂ ਦਰਦ ਕਰਦੀ ਆ। ਅਤੇ ਇੱਧਰ ਵਾਲੀ ਜਾੜ ਵੀ ਮੇਰੀ ਪਹਿਲਾਂ ਉਹ ਹੋਈ ਵੀ ਆ ਖਰਾਬ, ਜਦੋਂ ਇੱਧਰਲੀ ਜਾੜ ਥੱਲੇ ਕੋਈ ਚੀਜ਼ ਚੱਬਦੇ ਆ ਤਾਂ ਤਕਲੀਫ ਹੁੰਦੀ ਆ। ਹੁਣ ਦੋਏ ਪਾਸੇ ਤਕਲੀਫ ਹੋ ਰਹੀ ਆ, ਨਾ ਕੋਈ ਖਾ ਹੁੰਦਾ ਨਾ ਪੀ ਹੁੰਦਾ, ਨਾ ਪੀ ਤਾਂ ਹੋ ਜਾਂਦਾ, ਖਾ ਨਹੀਂ ਹੁੰਦਾ ਕੁਛ ਵੀ। ਸੋ ਇਸ ਕਰਕੇ ਫਿਰ ਉੱਥੇ ਮੈਂ ਜ਼ਿਆਦਾ ਬਲੌਗ ਨਹੀਂ ਬਣਾ ਪਾਇਆ।
ਠੀਕ ਆ ਜੀ, ਤੇ ਘਰ ਵੀ ਪਹੁੰਚ ਗਏ ਤੇ ਆਪਾਂ ਆਪਣੇ ਬੈਠੇ ਆ ਘਰੇ, ਤੁਹਾਨੂੰ ਪਤਾ ਹੀ ਆ ਬੈੱਡ 'ਤੇ। ਤੇ ਇਹਦਾ ਬਲੌਗ ਦਾ ਫਿਰ ਮੈਂ ਇੰਨਾ ਕੁ ਐਂਡ ਕਰਦਾ ਜੀ। ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।